ਜਮਾਤ ਪੰਜਵੀਂ, ਵਾਤਾਵਰਨ ਸਿੱਖਿਆ, ਪਾਠ ਨੰਬਰ ਨੌਂ, ਜੰਗਲ ਅਤੇ ਜੀਵਨ। ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਇਸ ਪਾਠ ਨੂੰ ਪੂਰੀ ਤਰ੍ਹਾਂ ਪੜ੍ਹ ਲੈਣਾ ਹੈ ਅਤੇ ਪੜ੍ਹਨ ਤੋਂ ਬਾਅਦ ਇਸ ਦੇ ਪ੍ਰਸ਼ਨ ਅਭਿਆਸ ਕਰਨੇ ਹਨ। ਤਾਂ ਆਓ ਸ਼ੁਰੂ ਕਰਦੇ ਹਾਂ ਇਸ ਪਾਠ ਦਾ ਪ੍ਰਸ਼ਨ ਅਭਿਆਸ। ਕਿਰਿਆ ਨੰਬਰ ਇੱਕ, ਬਾਂਸ ਦੇ ਪੌਦੇ ਦਾ ਚਿੱਤਰ ਬਣਾਓ ਅਤੇ ਬਾਂਸ ਦੇ ਪੌਦੇ ਤੋਂ ਬਣਨ ਵਾਲੀਆਂ ਚੀਜ਼ਾਂ ਦਾ ਵਿਵਰਣ ਲਿਖੋ। ਆਓ ਲਿਖਦੇ ਹਾਂ। ਬਾਂਸ ਦੇ ਪੌਦੇ ਤੋਂ ਆਪਾਂ ਬਹੁਤ ਕੁਝ ਬਣਾ ਸਕਦੇ ਹਾਂ, ਜਿਵੇਂ ਕਿ ਘਰ, ਫਰਨੀਚਰ, ਗਲਾਸ, ਬੋਤਲਾਂ ਅਤੇ ਹੋਰ ਵੀ ਕਈ ਤਰ੍ਹਾਂ ਦਾ ਸਜਾਵਟੀ ਸਮਾਨ। ਖਾਲੀ ਥਾਵਾਂ ਭਰੋ। ਆਦੀਵਾਸੀ ਲੋਕ ਜੰਗਲਾਂ ਵਿੱਚ ਰਹਿੰਦੇ ਹਨ। ਧਰਤੀ ਦੇ ਲਗਭਗ ਸੱਤਰ ਪ੍ਰਤੀਸ਼ਤ ਜੀਵ ਜੰਤੂ ਅਤੇ ਪੌਦੇ ਜੰਗਲਾਂ ਵਿੱਚ ਰਹਿੰਦੇ ਹਨ। ਰੁੱਖਾਂ ਦੀਆਂ ਜੜ੍ਹਾਂ ਮਿੱਟੀ ਨੂੰ ਜਕੜ ਕੇ ਰੱਖਦੀਆਂ ਹਨ। ਜੰਗਲਾਂ ਦੀ ਕਟਾਈ ਨਾਲ ਜੀਵਾਂ ਦੇ ਨਿਵਾਸ ਸਥਾਨ ਜਾਂ ਘਰ ਨਸ਼ਟ ਹੋ ਰਹੇ ਹਨ। ਸਹੀ ਕਥਨ ਅੱਗੇ ਸਹੀ ਅਤੇ ਗਲਤ ਅੱਗੇ ਗਲਤ ਦਾ ਨਿਸ਼ਾਨ ਲਗਾਓ। ਪੰਜਾਬ ਵਿੱਚ ਬਹੁਤ ਜ਼ਿਆਦਾ ਜੰਗਲ ਹਨ। ਗਲਤ। ਸਾਨੂੰ ਜੰਗਲਾਂ ਨੂੰ ਨਹੀਂ ਕੱਟਣਾ ਚਾਹੀਦਾ। ਸਹੀ। ਆਦੀਵਾਸੀ ਜੜੀਆਂ ਬੂਟੀਆਂ ਨਾਲ ਬਿਮਾਰੀਆਂ ਦਾ ਇਲਾਜ ਕਰਦੇ ਹਨ। ਸਹੀ। ਜੰਗਲਾਂ ਦੀ ਕਟਾਈ ਨਾਲ ਜਲ ਚੱਕਰ ਪ੍ਰਭਾਵਿਤ ਹੋ ਰਿਹਾ ਹੈ। ਸਹੀ। ਸਫੈਦੇ ਦੇ ਰੁੱਖ ਨੂੰ ਵਧਣ ਫੁੱਲਣ ਲਈ ਬਹੁਤ ਘੱਟ ਪਾਣੀ ਦੀ ਲੋੜ ਹੁੰਦੀ ਹੈ। ਗਲਤ। ਨਹੀਂ ਬੇਟਾ, ਸਫੈਦੇ ਦੇ ਪੌਦੇ ਨੂੰ ਫਲਣ ਫੁੱਲਣ ਲਈ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਹੈ। ਸਹੀ ਮਿਲਾਨ ਕਰੋ। ਬੇਟਾ, ਇੱਕ ਪਾਸੇ ਰਾਜ ਅਤੇ ਦੂਸਰੇ ਪਾਸੇ ਉਹਨਾਂ ਵਿੱਚ ਰਹਿਣ ਵਾਲੀਆਂ ਆਦੀਵਾਸੀ ਜਾਤੀਆਂ ਦੀ ਸੂਚੀ ਬਣੀ ਹੋਈ ਹੈ। ਆਓ ਸਹੀ ਮਿਲਾਨ ਕਰਦੇ ਹਾਂ। ਅਸਾਮ ਬੋਡੋਜ਼, ਰਾਜਸਥਾਨ ਭੀਲ, ਮੱਧ ਪ੍ਰਦੇਸ਼ ਗੋਂਡ, ਝਾਰਖੰਡ ਮੁੰਡਾ। ਜੰਗਲਾਂ ਤੋਂ ਕੀ ਭਾਵ ਹੈ? ਜੰਗਲ ਉਹ ਬਹੁਤ ਵਿਸ਼ਾਲ ਖੇਤਰ ਹੈ ਜਿਸ ਵਿੱਚ ਬਹੁਤ ਸੰਘਣੇ ਰੁੱਖ, ਪੌਦੇ ਅਤੇ ਝਾੜੀਆਂ ਉੱਗੇ ਹੋਏ ਹੁੰਦੇ ਹਨ। ਇਹਨਾਂ ਵਿੱਚ ਜੰਗਲੀ ਜੀਵ ਜੰਤੂ ਵੀ ਰਹਿੰਦੇ ਹਨ।
ਆਦੀਵਾਸੀ ਕੌਣ ਹਨ? ਜੰਗਲਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਆਦੀਵਾਸੀ ਕਿਹਾ ਜਾਂਦਾ ਹੈ। ਆਦੀਵਾਸੀ ਲੋਕਾਂ ਦਾ ਖਾਣ-ਪੀਣ, ਰਹਿਣ-ਬਹਿਣ, ਕੰਮ-ਧੰਦੇ ਜੰਗਲਾਂ ਦੇ ਆਸਰੇ ਹੀ ਚੱਲਦੇ ਹਨ। ਪੰਜਾਬ ਵਿੱਚ ਜੰਗਲਾਂ ਦੀ ਘਾਟ ਪੂਰੀ ਕਰਨ ਲਈ ਅਸੀਂ ਕੀ ਯਤਨ ਕਰ ਸਕਦੇ ਹਾਂ? ਅਸੀਂ ਆਲੇ-ਦੁਆਲੇ ਖਾਲੀ ਥਾਵਾਂ ਉੱਪਰ ਵੱਧ ਤੋਂ ਵੱਧ ਰੁੱਖ ਲਗਾ ਸਕਦੇ ਹਾਂ। ਜੰਗਲਾਂ ਦੀ ਹੋ ਰਹੀ ਵੱਧ ਕਟਾਈ ਦੇ ਨੁਕਸਾਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰ ਸਕਦੇ ਹਾਂ। ਕੋਈ ਪੌਦਾ ਲਗਾਉਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਤਾਂ ਪਿਆਰੇ ਬੱਚਿਓ, ਕੋਈ ਪੌਦਾ ਲਗਾਉਣ ਤੋਂ ਪਹਿਲਾਂ ਸਹੀ ਸਥਾਨ ਦੀ ਚੋਣ ਕਰਨਾ ਅਤੇ ਉਸ ਖੇਤਰ ਦੀ ਮਿੱਟੀ ਅਨੁਸਾਰ ਅਤੇ ਮੌਸਮ ਅਨੁਸਾਰ ਸਹੀ ਪੌਦੇ ਦੀ ਚੋਣ ਕਰਨਾ, ਜਾਨਵਰਾਂ ਤੋਂ ਪੌਦੇ ਦੀ ਰੱਖਿਆ ਕਰਨਾ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜੰਗਲਾਂ ਨੂੰ ਬਚਾਉਣ ਲਈ ਅਸੀਂ ਕੀ ਕਰ ਸਕਦੇ ਹਾਂ? ਤਾਂ ਪਿਆਰੇ ਬੱਚਿਓ, ਜੰਗਲਾਂ ਨੂੰ ਬਚਾਉਣ ਲਈ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਆਓ ਵੇਖੀਏ। ਰੁੱਖਾਂ ਤੋਂ ਤਿਆਰ ਹੋਣ ਵਾਲੇ ਪਦਾਰਥਾਂ ਜਿਵੇਂ ਕਿ ਕਾਗਜ਼ ਆਦਿ ਦੀ ਮੁੜ ਵਰਤੋਂ ਕਰਨਾ, ਲੱਕੜ ਦੀ ਸੰਜਮ ਨਾਲ ਵਰਤੋਂ ਕਰਨਾ, ਵੱਧਦੀ ਹੋਈ ਆਬਾਦੀ ਦੀ ਰਿਹਾਇਸ਼ ਦੇ ਪ੍ਰਬੰਧ ਲਈ ਜੰਗਲਾਂ ਦੀ ਕਟਾਈ ਦੀ ਥਾਂ ਬਦਲਵੇਂ ਪ੍ਰਬੰਧ ਕਰਨਾ, ਖੇਤੀਬਾੜੀ ਦੇ ਵਿੱਚ ਵੱਧ ਉਤਪਾਦਨ ਲਈ ਨਵੀਆਂ ਖੋਜਾਂ ਅਤੇ ਤਕਨੀਕਾਂ ਵੱਲ ਧਿਆਨ ਦੇਣਾ, ਖਾਣ ਯੋਗ ਪਦਾਰਥਾਂ ਨੂੰ ਵਿਅਰਥ ਨਾ ਗਵਾਉਣਾ। ਬੇਟਾ, ਇਹ ਸਾਰੇ ਕੰਮ ਕਰਕੇ ਆਪਾਂ ਜੰਗਲਾਂ ਨੂੰ ਬਚਾ ਸਕਦੇ ਹਾਂ। ਅਤੇ ਅਖੀਰ ਵਿੱਚ ਇਸ ਦਿੱਤੀ ਹੋਈ ਜਗ੍ਹਾ ਤੇ ਜੰਗਲਾਂ ਨੂੰ ਬਚਾਉਣ ਦਾ ਸੁਨੇਹਾ ਦੇਣ ਵਾਲੀ ਇੱਕ ਸੋਹਣੀ ਜਿਹੀ ਤਸਵੀਰ ਬਣਾਓ ਅਤੇ ਉਸ ਵਿੱਚ ਸੋਹਣੇ ਸੋਹਣੇ ਰੰਗ ਭਰੋ। ਤਾਂ ਪਿਆਰੇ ਬੱਚਿਓ, ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ। Thanks for watching.